ਬਾਈ ਜੀ ਆ ਜਾਓ। ਤਾਜ਼ਾ ਤਾਜ਼ਾ ਗੰਨੇ ਦਾ ਰਸ ਬਾਈ, ਤਾਜ਼ਾ। ਵੀਰਾਂ ਨੂੰ, ਗੱਡੀ ਵਾਲਿਆਂ ਨੂੰ ਕਹਿ ਦੋ, ਉਹਨਾਂ ਨੂੰ ਦੱਬ ਲੈਣਗੇ। ਵੀਰ ਜੀ, ਹੌਲੀ ਹੌਲੀ ਉਹਨਾਂ ਨੂੰ ਕਰ ਲਓ ਵੀਰੇ, ਉਹਨਾਂ ਨੂੰ ਕਰ ਲਓ ਵੀਰ ਜੀ, ਉਹਨਾਂ ਨੂੰ ਕਰ ਲਓ, ਦੱਬ ਲਓ ਗੱਡੀ। ਬਾਈ ਜੀ ਆ ਜਾਓ, ਬਾਈ ਜੀ ਆ ਜਾਓ। ਤਾਜ਼ਾ ਗੰਨੇ ਦਾ ਰਸ ਬਾਈ ਜੀ, ਤਾਜ਼ਾ। ਆ ਜਾਓ ਬਾਈ ਜੀ, ਸੇਵਾਦਾਰੋ ਦੇਖ ਕੇ ਧਿਆਨ ਨਾਲ। ਤਾਜ਼ਾ ਗੰਨੇ ਦਾ ਰਸ ਬਾਈ ਜੀ, ਤਾਜ਼ਾ। ਆ ਜਾਓ ਬਾਈ ਜੀ, ਆ ਜਾਓ। ਤਾਜ਼ਾ ਗੰਨੇ ਦਾ ਰਸ ਬਾਈ ਜੀ, ਤਾਜ਼ਾ। ਤਾਜ਼ਾ ਗੰਨੇ ਦਾ ਰਸ ਬਾਈ ਜੀ, ਤਾਜ਼ਾ। ਆ ਜਾਓ ਬਾਈ ਜੀ, ਆ ਜਾਓ। ਸਾਈਡ ਦੱਬ ਕੇ ਬਾਈ ਜੀ ਗੱਡੀ। ਤਾਜ਼ਾ ਗੰਨੇ ਦਾ ਰਸ ਬਾਈ ਜੀ, ਤਾਜ਼ਾ। ਤਾਜ਼ਾ ਬਾਈ ਜੀ, ਗੰਨੇ ਦਾ ਰਸ ਬਾਈ ਜੀ, ਤਾਜ਼ਾ। ਮੱਕ ਦਾ ਤੁਕ ਕਰੋ ਬਾਈ ਜੀ, ਵੀ ਪੀਣਾ ਕਿ ਨਾ ਪੀਏ, ਰੋਕ ਲਓ ਬਾਈ ਜੀ ਗੱਡੀ। ਪੀ ਕੇ ਜਾਓ ਬਾਈ ਜੀ, ਜੇ ਪੀਏਗਾ ਦੇਖਿਓ ਤਾਂ। ਤਾਜ਼ਾ ਗੰਨੇ ਦਾ ਰਸ ਬਾਈ ਜੀ, ਤਾਜ਼ਾ।